ਦੇਰ ਰਾਤ ਫਗਵਾੜਾ ਦੇ ਲਾਗਲੇ ਪਿੰਡ ਖਲਿਆਣ ਵਿਖੇ ਜ਼ੋਰਦਾਰ ਧਮਾਕਾ ਹੋਇਆ। ਦੱਸਿਆ ਜਾ ਰਿਹਾ ਹੈ ਕਿ ਧਮਾਕਾ ਪਾਕਿਸਤਾਨ ਵੱਲੋਂ ਭੇਜੀ ਗਈ ਮਿਜ਼ਾਈਲ ਨਾਲ ਹੋਇਆ ਹੈ, ਜੋ ਕਿ ਫਗਵਾੜਾ ਦੇ ਲਾਗਲੇ ਪਿੰਡ ਖਲਿਆਣ ਦੇ ਖੇਤਾਂ ਵਿੱਚ ਆ ਡਿੱਗੀ, ਜਿਸ ਨਾਲ ਕਣਕ ਦੀ ਨਾੜ ਨੂੰ ਭਿਆਨਕ ਅੱਗ ਲੱਗ ਗਈ। ਪਿੰਡ ਵਾਸੀਆਂ ਮੁਤਾਬਿਕ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਦੂਰ ਦੂਰ ਤੱਕ ਘਰਾਂ ਦੀਆਂ ਤਾਕੀਆਂ ਦਰਵਾਜ਼ੇ ਵੀ ਖੜਕ ਪਏ। ਦੱਸਿਆ ਜਾ ਰਿਹਾ ਹੈ ਕਿ ਇਹ ਧਮਾਕਾ ਰਾਤ ਕਰੀਬ 2:30 ਵਜੇ ਤੋਂ 3 ਵਜੇ ਦੇ ਕਰੀਬ ਹੋਇਆ ਹੈ ਤੇ ਪਿੰਡ ਵਾਸੀਆਂ ਮੁਤਾਬਿਕ ਮਿਜ਼ਾਈਲ ਡਿੱਗਣ ਨਾਲ ਖੇਤਾਂ ਵਿੱਚ 8 ਫੁੱਟ ਡੂੰਘਾ ਟੋਇਆ ਪੈ ਗਿਆ, ਪਰ ਪਿੰਡ ਵਿੱਚ ਕਿਸੇ ਵੀ ਤਰ੍ਹਾਂ ਦੇ ਜਾਨੀ ਮਾਲੀ ਨੁਕਸਾਨ ਤੋਂ ਬਚਾ ਰਿਹਾ। ਮੌਕੇ ਤੇ ਰਾਵਲਪਿੰਡੀ ਦੇ ਐਸਐਚਓ ਮੇਜਰ ਸਿੰਘ ਨੇ ਸਥਿਤੀ ਦਾ ਜਾਇਜ਼ਾ ਲਿਆ ਤੇ ਫਾਇਰ ਬ੍ਰਿਗੇਡ ਵੱਲੋਂ ਵੀ ਆ ਕੇ ਅੱਗ ਤੇ ਕਾਬੂ ਪਾਇਆ ਗਿਆ। ਇਸ ਬਾਬਤ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜਦੋਂ ਵੀ ਰਾਤ ਨੂੰ ਬਲੈਕ ਆਊਟ ਹੁੰਦਾ ਹੈ ਤਾਂ ਸਾਰੇ ਜਾਣੇ ਆਪਣੇ ਆਪਣੇ ਇਨਵਰਟਰ ਅਤੇ ਕੈਮਰਿਆਂ ਦੀ ਲਾਈਟ ਬੰਦ ਰੱਖਿਆ ਕਰਨ, ਕਿਉਂਕਿ ਦੁਸ਼ਮਣ ਉੱਥੇ ਹੀ ਮਿਜ਼ਾਈਲ ਸੁੱਟਦਾ ਹੈ ਜਿੱਥੇ ਲਾਈਟ ਜਗਦੀ ਹੋਵੇ।
ਦੇਖੋ ਜੀ, ਕੋਈ ਤਕਰੀਬਨ 2:30-3 ਕੁ ਵਜੇ ਨਾ ਤੜਕੇ ਆਵਾਜ਼ ਆਈ ਸੀ, ਤਾਂ ਅਸੀਂ ਕੋਠੇ ਚੜ੍ਹ ਕੇ ਦੇਖਿਆ ਤਾਂ ਸਾਹਨੇ ਵਾਲੀ ਸਾਈਡ ਤੇ ਕੁਛ ਅੱਗ ਲੱਗਣ ਦੀ ਵੀ ਸ਼ਿਕਾਇਤ ਦੇਖੀ ਗਈ ਸੀ। ਤਾਂ ਉਹਦੇ ਕਰਕੇ ਫਿਰ ਸ਼ਾਇਦ ਕੋਈ ਮਿਲਟਰੀ ਵਾਲੇ ਵੀਰ ਵੀ ਆਏ ਹੋਊਗੇ ਰਾਤ ਨੂੰ। ਤਾਂ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਦੀ ਗੱਡੀ ਵੀ ਆਈ ਸੀ, ਉਹ ਆਉਂਦੀ ਫਸ ਗਈ। ਤੇ ਚਲੋ ਜਾਨੀ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ। ਜੇ ਥੋੜ੍ਹਾ ਪਿੰਡ ਵੱਲ ਹੋ ਜਾਂਦਾ ਤਾਂ ਬਹੁਤ ਨੁਕਸਾਨ ਹੋਣਾ ਸੀ। ਦੇਖੋ, ਆਪਣੇ ਟੋਆ ਵੀ ਬਹੁਤ ਡੂੰਘਾ ਕੱਟਤਾ 7-8 ਫੁੱਟ, ਤੇ ਦੋ ਦੋ ਖੇਤ ਤੱਕ ਮਿੱਟੀ ਪੱਟ ਕੇ ਮਾਰੀ ਆ। ਚਲੋ ਮਹਾਰਾਜ ਦੀ ਕਿਰਪਾ ਨਾਲ, ਉਹਦਾ ਹੁਕਮ ਆ, ਜੋ ਉਹਨੂੰ ਕਰਨਾ ਉਹੀ ਹੋਣਾ, ਪਰ ਬਚਾਅ ਹੋ ਗਿਆ ਪਿੰਡ ਦਾ। ਪਿੰਡ ਵੱਲ ਡਿੱਗ ਪੈਂਦਾ ਤਾਂ ਖਤਮ ਹੋਣਾ ਸੀ। ਇਹ ਪਰਮਾਤਮਾ ਦਾ ਬਹੁਤ ਸ਼ੁਕਰਾਨਾ। ਇਹਦੇ ਵਿੱਚ ਲੋਕਾਂ ਨੂੰ ਅਸੀਂ ਇਹ ਅਪੀਲ ਕਰਦੇ ਹਾਂ ਕਿ ਰਾਤ ਨੂੰ ਬਿਲਕੁਲ ਵੀ ਲਾਈਟਾਂ ਦਾ ਪ੍ਰਯੋਗ ਨਾ ਕਰਨ। ਅਸੀਂ ਆਪਣੇ ਵੀ ਨਸੀਰਾਬਾਦ ਪਿੰਡ ਰਾਤੀ ਸਾਰੀਆਂ ਲਾਈਟਾਂ ਬੰਦ ਕਰਾਈਆਂ, ਤਾਰਾਂ ਕੱਟੀਆਂ, ਬਿਲਕੁਲ ਘੁੱਪ ਹਨੇਰਾ ਸੀਗਾ ਜੀ। ਇੱਦਾਂ ਹੀ ਜਦ ਕਿਸੇ ਦੀ ਜਾਨ ਬਚਦੀ ਹੋਵੇ ਤਾਂ ਸਾਨੂੰ ਔਖੇ ਹੋ ਕੇ ਵੀ ਰਹਿਣਾ ਪੈਣਾ। ਇਸ ਕਰਕੇ ਆਪਣਾ ਆਪਣੇ ਲਾਈਟਾਂ ਨਾ ਬਾਲੋ, ਦਿਨੇ ਲੰਗਰ ਪਾਣੀ ਛਕ ਕੇ ਤੇ ਲੰਮੇ ਪੈ ਜਾਓ। ਇਸ ਕਰਕੇ ਆਪਣਾ ਬਚਾਅ ਉਹਦੇ ਵਿੱਚ ਵੀ ਬਚਾਅ ਹੈ ਜੀ।
ਅੱਜ ਤੜਕਸਾਰ ਸਵੇਰੇ ਇੱਕ ਬਲਾਸਟ ਹੋਇਆ ਪਹਿਲਾਂ, ਜਿਹਦੀ ਆਵਾਜ਼ ਬੜੀ ਦੂਰ ਦੂਰ ਤੱਕ ਵੀ ਮਤਲਬ ਸੁਣਾਈ ਦਿੱਤੀ ਹੈ। ਉਸ ਤੋਂ ਬਾਅਦ ਸਾਇਰਨ ਦੀ ਆਵਾਜ਼ ਆਈ ਤੇ ਜਦੋਂ ਕਿ ਹੁਣ ਸਵੇਰੇ ਜਦੋਂ ਦਿਨ ਚੜ੍ਹਿਆ, ਫਿਰ ਪਤਾ ਲੱਗਾ ਕਿ ਇੱਥੇ ਕੋਈ ਧਮਾਕਾ ਮਤਲਬ ਕਿ ਕੋਈ ਕਿਸੇ ਤਰ੍ਹਾਂ ਦਾ ਹੋਇਆ, ਜਿਹਦੇ ਵਿੱਚ ਹੁਣ ਪਤਾ ਨਹੀਂ ਇਹ ਡਰੋਨ ਦਾ ਧਮਾਕਾ ਸੀ ਜਾਂ ਕੋਈ ਕਿਸੇ ਤਰ੍ਹਾਂ ਦਾ ਸੀਗਾ। ਤੇ ਰਾਤ ਮਤਲਬ ਉਸ ਟਾਈਮ ਜੋ ਤੜਕ ਸਵੇਰ ਲੋਕਾਂ ਦੇ ਵਿੱਚ ਕਾਫੀ ਸਹਿਮ ਦਾ ਮਾਹੌਲ ਪੈਦਾ ਹੋ ਗਿਆ ਇੱਕਦਮ। ਤੇ ਪਰ ਹੁਣ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਮੌਕੇ ਤੇ ਮੇਰਾ ਖਿਆਲ ਸਰਕਾਰੀ ਮੁਲਾਜ਼ਮ ਜੋ ਵੀ ਆਏ ਹੋਣਗੇ, ਉਹਨਾਂ ਨੇ ਇੱਥੇ ਦੇਖਿਆ ਤੇ ਇੱਕ ਇਹ ਬਹੁਤ ਵੱਡਾ ਖੱਡਾ ਪਿਆ ਹੋਇਆ ਜਿੱਥੇ ਇਹ ਬਲਾਸਟ ਹੋਇਆ। ਇਹ ਕੋਈ ਤਕਰੀਬਨ 2:35 40 ਤੜਕ ਸਵੇਰ ਦੀ ਗੱਲ ਹੈਗੀ ਹੈ। ਤੇ ਉਸ ਤੋਂ ਬਾਅਦ ਕਾਫੀ ਵਾਰ ਜੋ ਸਰਕਾਰੀ ਹਦਾਇਤਾਂ ਨੇ, ਸਾਇਰਨ ਕਾਫੀ ਵੱਜੇ ਨੇ ਉਸ ਤੋਂ ਬਾਅਦ, ਬਲਾਸਟ ਤੋਂ ਬਾਅਦ ਦੀ ਗੱਲ ਹੈ, ਤਿੰਨ ਚਾਰ ਵਾਰ ਇਹ ਸਾਇਰਨ ਵੱਜਦੇ ਰਹੇ ਕਾਫੀ ਦੇਰ ਤੱਕ। ਸੋ ਹੁਣ ਇਸ ਤਰ੍ਹਾਂ ਦੀ ਵੈਸੇ ਕੋਈ ਗੱਲ ਨਹੀਂ ਹੈਗੀ।
ਤੇ ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆਪਾਂ?
ਲੋਕਾਂ ਨੂੰ ਅਪੀਲ ਤਾਂ ਇਹੀ ਕਰਨੀ ਚਾਹਾਂਗੇ ਕਿ ਲੋਕ ਸੰਜਮਤਾ ਬਣਾ ਕੇ ਰੱਖਣ। ਜੋ ਸਾਡੀ ਭਾਰਤੀ ਸੈਨਾ ਹੈ, ਉਹ ਬੜੀ ਸੂਝ-ਬੂਝ ਦੇ ਨਾਲ ਇਸ ਚੀਜ਼ ਨੂੰ ਹੈਂਡਲ ਕਰ ਰਹੀ ਹੈ। ਜੋ ਵੀ ਪਾਕਿਸਤਾਨ ਦੀ ਤਰਫੋਂ ਡਰੋਨ ਹਮਲਾ ਜਾਂ ਕਿਸੇ ਤਰ੍ਹਾਂ ਦਾ ਹੋਰ ਵੀ ਹਮਲਾ ਕੀਤਾ ਕਰ ਰਹੀ ਹੈ, ਉਹ ਭਾਰਤੀ ਸੈਨਾ ਬੜੀ ਬਖੂਬੀ ਉਹਦਾ ਮੂੰਹ ਤੋੜਵਾਂ ਜਵਾਬ ਦੇ ਰਹੀ ਹੈ। ਲੋਕਾਂ ਨੂੰ ਸੰਜਮਤਾ ਵਰਤਣੀ ਚਾਹੀਦੀ ਹੈ ਤੇ ਕਿਸੇ ਤਰ੍ਹਾਂ ਦਾ ਵੀ ਮਤਲਬ ਕਿ ਜੋ ਵੀ ਸਹਿਮ ਦਾ ਮਾਹੌਲ ਕ੍ਰੀਏਟ ਨਹੀਂ ਕਰਨਾ ਚਾਹੀਦਾ। ਸੋ ਇਹ ਜਿਹੜੀ ਔਖੀ ਘੜੀ ਹੈ, ਸਾਰਿਆਂ ਨੂੰ ਰਲ ਮਿਲ ਕੇ ਬਤੀਤ ਕਰਨੀ ਚਾਹੀਦੀ ਹੈ। ਬਾਕੀ ਜੋ ਭਾਰਤੀ ਸੈਨਾ ਹੈ, ਉਹ ਪਾਕਿਸਤਾਨ ਦਾ ਜਵਾਬ ਬੜੇ ਮੂੰਹ ਤੋੜਵਾਂ ਜਵਾਬ ਬੜੀ ਸੂਝ-ਬੂਝ ਨਾਲ ਦੇ ਰਹੀ।